ਸਾਧ ਸੰਗਤ ਜੀ, ਗੁਰੂ ਸਾਹਿਬ ਦੀਆਂ ਸਾਖੀਆਂ ਮਨੁੱਖ ਦੇ ਡਰ ਤੇ ਬੁਖਾਰ, ਤਾਪ ਦੇ ਡਰ ਨੂੰ ਹਟਾਉਣ ਵਾਲੀਆਂ ਹੁੰਦੀਆਂ ਹਨ। ਅੱਜ ਅਸੀਂ ਸੁਣਦੇ ਹਾਂ ਤੇਈਏ ਤਾਪ ਸਾਖੀ। ਇਹ ਉਹ ਵਚਨ ਹੈ ਜਿਸ ਨੇ ਕਈ ਘਰਾਂ ਵਿੱਚੋਂ ਡਰ ਨੂੰ ਮਿਟਾਇਆ ਹੈ ਤੇ ਆਓ ਆਪਾਂ ਪੂਰੇ ਭਾਵ ਅਤੇ ਪ੍ਰੇਮ ਨਾਲ ਇਸ ਸਾਖੀ ਨੂੰ ਸੁਣਦੇ ਹਾਂ। ਸਾਧ ਸੰਗਤ ਜੀ, ਗੱਲ ਉਹ ਸਮੇਂ ਦੀ ਹੈ ਜਦੋਂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਵਿੱਚ ਰਹਿੰਦੇ ਸਨ। ਉਹਨਾਂ ਦਾ ਦਿਨ ਇਸ਼ਨਾਨ, ਸਿਮਰਨ, ਸੇਵਾ, ਸੰਗਤ ਤੇ ਉਪਦੇਸ਼ ਨਾਲ ਭਰਿਆ ਹੁੰਦਾ ਸੀ। ਇੱਕ ਦਿਨ ਗੁਰੂ ਸਾਹਿਬ ਜੀ ਚੁਬਾਰੇ ਵਿੱਚ ਬੈਠ ਕੇ ਆਪਣੇ ਰੂਹਾਨੀ ਰੰਗ ਵਿੱਚ ਅਤੀ ਸ਼ਾਂਤੀ ਨਾਲ ਪ੍ਰਭੂ ਦਾ ਨਾਮ ਜਪ ਰਹੇ ਸਨ। ਉਸ ਵੇਲੇ ਸਾਰਾ ਗੋਇੰਦਵਾਲ ਗੁਰੂ ਜੀ ਦੀ ਜੋਤ ਦੀ ਛਾਂ ਵਿੱਚ ਇੱਕ ਅਨੋਖੀ ਸ਼ਾਂਤੀ ਮਹਿਸੂਸ ਕਰਦਾ ਸੀ। ਪਰ ਅਚਾਨਕ ਇਹ ਸ਼ਾਂਤੀ ਇੱਕ ਤੇਜ਼ ਦਰਦ ਭਰੀ ਚੀਕ ਨਾਲ ਟੁੱਟ ਗਈ। ਇਹ ਚੀਕ ਇੰਨੀ ਤਿੱਖੀ ਸੀ ਜਿਵੇਂ ਕਿਸੇ ਮਾਂ ਦੇ ਦਿਲ ਵਿੱਚੋਂ ਸਿੱਧੀ ਨਿਕਲੀ ਹੋਵੇ। ਚੀਕ ਸੁਣ ਕੇ ਗੁਰੂ ਅਮਰਦਾਸ ਸਾਹਿਬ ਜੀ ਨੇ ਕੋਈ ਸਮਾਂ ਨਾ ਲਾਇਆ। ਉਹਨਾਂ ਨੇ ਕੋਲ ਖੜ੍ਹੇ ਸਿੱਖ ਨੂੰ ਬਚਨ ਕੀਤਾ, ਜਾ ਪੁੱਤਰਾ, ਵੇਖ ਆ ਇਹ ਚੀਕ ਕਿਵੇਂ ਪਈ ਹੈ। ਹੁਕਮ ਸੁਣਦੇ ਹੀ ਸਿੱਖ ਬਾਹਰ ਤੁਰ ਪਿਆ। ਜਦੋਂ ਸਿੱਖ ਬਾਹਰ ਪਹੁੰਚਿਆ, ਉਹਨੇ ਵੇਖਿਆ ਇੱਕ ਬੁੱਢੀ ਮਾਤਾ ਗਲੀ ਦੇ ਵਿਚਕਾਰ ਬੇਹੋਸ਼ ਜਿਹੀ ਰੋ ਰਹੀ ਸੀ। ਉਸਦੇ ਆਲੇ ਦੁਆਲੇ ਪਿੰਡ ਵਾਲੇ ਇਕੱਠੇ ਸਨ। ਸਿੱਖ ਨੇ ਪਿਆਰ ਨਾਲ ਪੁੱਛਿਆ, ਮਾਈਏ, ਤੈਨੂੰ ਕੀ ਹੋਇਆ, ਕਿਉਂ ਰੋ ਰਹੀ ਹੈ? ਲੋਕਾਂ ਨੇ ਦੱਸਿਆ, ਇਸ ਮਾਈ ਦਾ ਇਕੱਲਾ ਪੁੱਤਰ ਤੇਇਆ ਤਾਪ ਚੜ੍ਹ ਕੇ ਮਰ ਗਿਆ ਹੈ। ਇਹ ਸੁਣ ਕੇ ਸਿੱਖ ਦੇ ਪੈਰ ਕੰਬ ਗਏ। ਉਹ ਤੁਰੰਤ ਵਾਪਸ ਗੁਰੂ ਸਾਹਿਬ ਕੋਲ ਗਿਆ। ਸਿੱਖ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਇੱਕ ਮਾਤਾ ਦਾ ਇਕਲੌਤਾ ਪੁੱਤਰ ਤੇਇਆ ਤਾਪ ਕਾਰਨ ਮਰ ਗਿਆ ਹੈ। ਗੁਰੂ ਅਮਰਦਾਸ ਜੀ ਨੇ ਸ਼ਾਂਤੀ ਨਾਲ ਪੁੱਛਿਆ, ਕਿਵੇਂ ਮਰਿਆ ਹੈ? ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ, ਤੇਇਆ ਤਾਪ ਚੜ੍ਹ ਕੇ। ਗੁਰੂ ਜੀ ਨੇ ਇਹ ਸੁਣ ਕੇ ਬਹੁਤ ਡੂੰਘਾ ਤੇ ਅਦਭੁਤ ਬਚਨ ਕੀਤਾ, ਸਾਡੀ ਹਜ਼ੂਰੀ ਵਿੱਚ ਕੋਈ ਮਾਂ ਰੱਬ ਦਾ ਨਾਮ ਛੱਡ ਕੇ ਰੋਵੇ ਨਾ। ਅੱਜ ਤੋਂ ਪੁੱਤਰ ਮਾਪਿਆਂ ਤੋਂ ਪਹਿਲਾਂ ਨਹੀਂ ਮਰੂਗਾ। ਜਦੋਂ ਤੱਕ ਅਸੀਂ ਹਾਂ, ਤੇਇਆ ਤਾਪ ਆਪਣੀ ਤਾਕਤ ਨਹੀਂ ਦਿਖਾਵੇਗਾ। ਇਹ ਬਚਨ ਸੰਗਤ ਵਿੱਚ ਇੱਕ ਲਹਿਰ ਵਾਂਗ ਫੈਲ ਗਿਆ। ਗੁਰੂ ਅਮਰਦਾਸ ਜੀ ਨੇ ਆਪਣੀ ਰੂਹਾਨੀ ਜੋਤ ਨਾਲ ਮਾਤਾ ਦੇ ਪੁੱਤਰ ਨੂੰ ਜਿੰਦਾ ਕਰ ਦਿੱਤਾ ਤੇ ਤੇਇਆ ਤਾਪ ਨੂੰ ਬਾਲਕ ਦੇ ਰੂਪ ਵਿੱਚ ਪ੍ਰਗਟ ਕੀਤਾ। ਉਸ ਨੂੰ ਇੱਕ ਲੋਹੇ ਦੇ ਪਿੰਜਰੇ ਵਿੱਚ ਬੰਦ ਕਰ ਦਿੱਤਾ, ਹੱਥਾਂ ਪੈਰਾਂ ਤੇ ਬੇੜੀਆਂ ਪਾ ਦਿੱਤੀਆਂ। ਹੁਣ ਉਹ ਬਾਲਕ ਰੋ ਰਿਹਾ ਸੀ, ਤੜਫ ਰਿਹਾ ਸੀ ਅਤੇ ਧੁੱਪ ਵਿੱਚ ਪਿਆਸੀ ਭੁੱਖ ਹਾਲਤ ਵਿੱਚ ਸੀ। ਪਰ ਉਹ ਆਮ ਬੱਚਾ ਨਹੀਂ ਸੀ, ਉਹ ਤਾਪ ਦੀ ਬਲਾ ਸੀ। ਕਈ ਦਿਨ ਬੀਤ ਗਏ। ਇੱਕ ਦਿਨ ਭਾਈ ਲਾਲੋ ਜੀ, ਜੋ ਸੱਚੇ ਸੇਵਕ, ਦਿਆਲੂ ਅਤੇ ਗੁਰੂ ਭਗਤ ਸਨ, ਗੋਇੰਦਵਾਲ ਆਏ। ਉਹਨਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ, ਚਰਨ ਪਏ, ਅਰਦਾਸ ਕੀਤੀ। ਪਰ ਜਦੋਂ ਉਹਨਾਂ ਦੀ ਨਿਗਾਹ ਪਈ ਉਸ ਬਾਲਕ ਤੇ ਜੋ ਪਿੰਜਰੇ ਵਿੱਚ ਤੜਫ ਰਿਹਾ ਸੀ, ਉਹਨਾਂ ਦਾ ਦਿਲ ਪਸੀਜ ਗਿਆ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਤਾਂ ਦਇਆ ਦੇ ਸਮੁੰਦਰ ਹੋ। ਇਹ ਬਾਲਕ ਧੁੱਪ, ਭੁੱਖ ਤੇ ਪਿਆਸ ਨਾਲ ਤੜਫ ਰਿਹਾ ਹੈ।
ਜੇ ਹੁਕਮ ਹੋਵੇ ਤਾਂ ਇਸ ਨੂੰ ਪ੍ਰਸ਼ਾਦ ਦੇ ਦਿਆਂ। ਗੁਰੂ ਜੀ ਨੇ ਕਿਹਾ, ਭਾਈ ਲਾਲੋ, ਇਹ ਬਾਲਕ ਨਹੀਂ, ਬੁਰੀ ਬਲਾ ਹੈ। ਪਰ ਲਾਲੋ ਜੀ ਦੀ ਦਇਆ ਦੇ ਕਾਰਨ ਗੁਰੂ ਜੀ ਨੇ ਆਗਿਆ ਦਿੱਤੀ, ਜੇ ਤੇਰਾ ਮਨ ਮੰਨਦਾ ਹੈ ਤਾਂ ਤੂੰ ਇਸ ਨੂੰ ਪ੍ਰਸ਼ਾਦ ਛਕਾ ਦੇ। ਲਾਲੋ ਜੀ ਨੇ ਉਸ ਨੂੰ ਪ੍ਰਸ਼ਾਦ ਖਵਾਇਆ। ਜਦੋਂ ਲਾਲੋ ਜੀ ਵਾਪਸ ਆਪਣੇ ਪਿੰਡ ਨੂੰ ਤੁਰੇ, ਉਹ ਉਸ ਬਾਲਕ ਨੂੰ ਆਪਣੇ ਨਾਲ ਲੈ ਗਏ। ਰਸਤੇ ਵਿੱਚ ਉਹ ਇੱਕ ਤਲਾਬ ਕੋਲ ਪਹੁੰਚੇ, ਜਿੱਥੇ ਇੱਕ ਧੋਬੀ ਕੱਪੜੇ ਧੋਂਦਾ ਸੀ। ਤੇਇਆ ਤਾਪ ਨੇ ਕਿਹਾ ਕਿ ਭਾਈ ਲਾਲੋ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਜੇ ਆਗਿਆ ਹੋਵੇ ਤਾਂ ਕੁਝ ਖਾ ਲਵਾਂ। ਲਾਲੋ ਜੀ ਨੇ ਕਿਹਾ, ਪਿੰਡ ਚੱਲ ਕੇ ਖੀਰ ਖਾਵਾਂਗੇ। ਪਰ ਤਈਏ ਨੇ ਕਿਹਾ, ਮੇਰਾ ਭੋਜਨ ਇੱਥੇ ਹੀ ਹੈ। ਲਾਲੋ ਜੀ ਬੈਠ ਗਏ ਤੇ ਕਿਹਾ, ਜਾ, ਜੇ ਇਹ ਤੇਰਾ ਭੋਜਨ ਹੈ ਤਾਂ ਖਾ ਲੈ। ਬਾਲਕ ਨੇ ਤੁਰੰਤ ਧੋਬੀ ਉੱਤੇ ਚੜ੍ਹਾਈ ਕਰ ਦਿੱਤੀ। ਧੋਬੀ ਪੀਲਾ ਪੈ ਗਿਆ। ਦੋ ਘੜੀਆਂ ਬਾਅਦ ਉਹ ਬਲਾ ਉਸ ਤੋਂ ਉਤਰ ਗਈ। ਫਿਰ ਤਈਏ ਨੇ ਖੱਪਰ ਵਿੱਚ ਲਹੂ ਭਰ ਕੇ ਭਾਈ ਲਾਲੋ ਜੀ ਨੂੰ ਦਿਖਾਇਆ ਤੇ ਕਿਹਾ, ਇਹ ਮੇਰਾ ਭੋਜਨ ਹੈ, ਤੇ ਉਹ ਲਹੂ ਨੂੰ ਪੀ ਗਿਆ। ਇਹ ਦੇਖ ਕੇ ਭਾਈ ਲਾਲੋ ਜੀ ਬਹੁਤ ਡਰ ਗਏ। ਉਹ ਕਹਿਣ ਲੱਗੇ, ਚੱਲ ਤੈਨੂੰ ਮੁੜ ਗੁਰੂ ਦੇ ਕੈਦਖਾਨੇ ਛੱਡ ਆਈਏ, ਤੂੰ ਬਹੁਤ ਭਿਆਨਕ ਬਲਾ ਹੈ। ਬਾਲਕ ਕੰਬ ਗਿਆ। ਉਸ ਨੇ ਲਾਲੋ ਜੀ ਦੇ ਪੈਰ ਫੜ ਲਏ ਤੇ ਕਿਹਾ, ਮੈਨੂੰ ਉੱਥੇ ਨਾ ਛੱਡੋ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਉਪਕਾਰ ਜ਼ਿੰਦਗੀ ਭਰ ਮੰਨੂਗਾ। ਭਾਈ ਲਾਲੋ ਜੀ ਨੇ ਕਿਹਾ, ਤੂੰ ਸਾਨੂੰ ਕਿਵੇਂ ਮੰਨੇਗਾ? ਤੇਇਆ ਤਾਪ ਨੇ ਡੂੰਘਾ ਵਚਨ ਕੀਤਾ ਕਿ ਜਿਸ ਵੀ ਨੂੰ ਮੈਂ ਚੜ੍ਹਿਆ ਹੋਵਾਂਗਾ, ਜੇ ਉਹ ਇਹ ਸਾਖੀ ਸੁਣ ਲਵੇ ਜਾਂ ਪੜ੍ਹ ਲਵੇ ਤਾਂ ਮੈਂ ਤੁਰੰਤ ਉਸ ਨੂੰ ਛੱਡ ਦਿਆਂਗਾ, ਜਿਵੇਂ ਤੁਸੀਂ ਮੈਨੂੰ ਛੱਡਿਆ ਹੈ। ਇਹ ਕਹਿ ਕੇ ਤੇਇਆ ਤਾਪ ਲਾਲੋ ਜੀ ਨੂੰ ਸਤਿਕਾਰ ਨਾਲ ਛੱਡ ਗਿਆ। ਸਾਧ ਸੰਗਤ ਜੀ, ਜਿਸ ਮਨੁੱਖ ਨੂੰ ਵੀ ਤੇਇਆ ਤਾਪ, ਬੁਖਾਰ ਜਾਂ ਕਿਸੇ ਵੀ ਤਰ੍ਹਾਂ ਦੀ ਤਾਪ ਤਕਲੀਫ ਹੋਵੇ, ਜਦੋਂ ਉਹ ਪਿਆਰ, ਵਿਸ਼ਵਾਸ ਅਤੇ ਭਾਵ ਨਾਲ ਇਸ ਸਾਖੀ ਨੂੰ ਸੁਣ ਲੈਂਦਾ ਹੈ ਤਾਂ ਗੁਰੂ ਅਮਰਦਾਸ ਜੀ ਦੀ ਮਿਹਰ ਨਾਲ ਹਰ ਤਰ੍ਹਾਂ ਦਾ ਤਾਪ, ਬੁਖਾਰ, ਦੁੱਖ ਤੇ ਦਰਦ ਦੂਰ ਹੋ ਜਾਂਦਾ ਹੈ। ਗੁਰੂ ਸਾਹਿਬ ਦੀ ਰਹਿਮਤ ਨਾਲ ਘਰ ਵਿੱਚ ਤੰਦਰੁਸਤੀ, ਚੈਨ, ਸੁੱਖ ਅਤੇ ਸ਼ਾਂਤੀ ਆ ਵਸਦੀ ਹੈ। ਜਿਸ ਘਰ ਵਿੱਚ ਗੁਰੂ ਜੀ ਦੀ ਇਹ ਸਾਖੀ ਚੱਲਦੀ ਹੈ, ਉੱਥੇ ਕਿਰਪਾ ਵਰਖਾ ਹੁੰਦੀ ਹੈ। ਆਪ ਸਭ ਤੇ ਗੁਰੂ ਅਮਰਦਾਸ ਸਾਹਿਬ ਜੀ ਦੀ ਅਸੀਸਾਂ ਹੋਣ ਤੇ ਸਭ ਤਰ੍ਹਾਂ ਦੇ ਤਾਪ ਤੇ ਬਲਾਵਾਂ ਤੋਂ ਸਦਾ ਰੱਖਿਆ ਹੋਵੇ। Waheguru Ji Ka Khalsa Waheguru Ji Ki Fateh. ਸਾਧ ਸੰਗਤ ਜੀ, ਗੁਰੂ ਸਾਹਿਬ ਦੀਆਂ ਸਾਖੀਆਂ ਮਨੁੱਖ ਦੇ ਡਰ ਤੇ ਬੁਖਾਰ, ਤਾਪ ਦੇ ਡਰ ਨੂੰ ਹਟਾਉਣ ਵਾਲੀਆਂ ਹੁੰਦੀਆਂ ਹਨ। ਅੱਜ ਅਸੀਂ ਸੁਣਦੇ ਹਾਂ ਤੇਈਏ ਤਾਪ ਸਾਖੀ। ਇਹ ਉਹ ਵਚਨ ਹੈ ਜਿਸ ਨੇ ਕਈ ਘਰਾਂ ਵਿੱਚੋਂ ਡਰ ਨੂੰ ਮਿਟਾਇਆ ਹੈ ਤੇ ਆਓ ਆਪਾਂ ਪੂਰੇ ਭਾਵ ਅਤੇ ਪ੍ਰੇਮ ਨਾਲ ਇਸ ਸਾਖੀ ਨੂੰ ਸੁਣਦੇ ਹਾਂ। ਸਾਧ ਸੰਗਤ ਜੀ, ਗੱਲ ਉਹ ਸਮੇਂ ਦੀ ਹੈ ਜਦੋਂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਵਿੱਚ ਰਹਿੰਦੇ ਸਨ। ਉਹਨਾਂ ਦਾ ਦਿਨ ਇਸ਼ਨਾਨ, ਸਿਮਰਨ, ਸੇਵਾ, ਸੰਗਤ ਤੇ ਉਪਦੇਸ਼ ਨਾਲ ਭਰਿਆ ਹੁੰਦਾ ਸੀ। ਇੱਕ ਦਿਨ ਗੁਰੂ ਸਾਹਿਬ ਜੀ ਚੁਬਾਰੇ ਵਿੱਚ ਬੈਠ ਕੇ ਆਪਣੇ ਰੂਹਾਨੀ ਰੰਗ ਵਿੱਚ ਅਤੀ ਸ਼ਾਂਤੀ ਨਾਲ ਪ੍ਰਭੂ ਦਾ ਨਾਮ ਜਪ ਰਹੇ ਸਨ।
ਉਸ ਵੇਲੇ ਸਾਰਾ ਗੋਇੰਦਵਾਲ ਗੁਰੂ ਜੀ ਦੀ ਜੋਤ ਦੀ ਛਾਂ ਵਿੱਚ ਇੱਕ ਅਨੋਖੀ ਸ਼ਾਂਤੀ ਮਹਿਸੂਸ ਕਰਦਾ ਸੀ। ਪਰ ਅਚਾਨਕ ਇਹ ਸ਼ਾਂਤੀ ਇੱਕ ਤੇਜ਼, ਦਰਦ ਭਰੀ ਚੀਕ ਨਾਲ ਟੁੱਟ ਗਈ। ਇਹ ਚੀਕ ਇੰਨੀ ਤਿੱਖੀ ਸੀ ਜਿਵੇਂ ਕਿਸੇ ਮਾਂ ਦੇ ਦਿਲ ਵਿੱਚੋਂ ਸਿੱਧੀ ਨਿਕਲੀ ਹੋਵੇ। ਚੀਕ ਸੁਣ ਕੇ ਗੁਰੂ ਅਮਰਦਾਸ ਸਾਹਿਬ ਜੀ ਨੇ ਕੋਈ ਸਮਾਂ ਨਾ ਲਾਇਆ। ਉਹਨਾਂ ਨੇ ਕੋਲ ਖੜ੍ਹੇ ਸਿੱਖ ਨੂੰ ਬਚਨ ਕੀਤਾ, ਜਾ ਪੁੱਤਰਾ, ਵੇਖ ਆ, ਇਹ ਚੀਕ ਕਿਵੇਂ ਪਈ ਹੈ। ਹੁਕਮ ਸੁਣਦੇ ਹੀ ਸਿੱਖ ਬਾਹਰ ਤੁਰ ਪਿਆ। ਜਦੋਂ ਸਿੱਖ ਬਾਹਰ ਪਹੁੰਚਿਆ, ਉਹਨੇ ਵੇਖਿਆ ਇੱਕ ਬੁੱਢੀ ਮਾਤਾ ਗਲੀ ਦੇ ਵਿਚਕਾਰ ਬੇਹੋਸ਼ ਜਿਹੀ ਰੋ ਰਹੀ ਸੀ। ਉਸ ਦੇ ਆਲੇ-ਦੁਆਲੇ ਪਿੰਡ ਵਾਲੇ ਇਕੱਠੇ ਸਨ। ਸਿੱਖ ਨੇ ਪਿਆਰ ਨਾਲ ਪੁੱਛਿਆ, ਮਾਈਏ, ਤੈਨੂੰ ਕੀ ਹੋਇਆ? ਕਿਉਂ ਰੋ ਰਹੀ ਹੈ? ਲੋਕਾਂ ਨੇ ਦੱਸਿਆ, ਇਸ ਮਾਈ ਦਾ ਇਕੱਲਾ ਪੁੱਤਰ ਤੇਇਆ ਤਾਪ ਚੜ੍ਹ ਕੇ ਮਰ ਗਿਆ ਹੈ। ਇਹ ਸੁਣ ਕੇ ਸਿੱਖ ਦੇ ਪੈਰ ਕੰਬ ਗਏ। ਉਹ ਤੁਰੰਤ ਵਾਪਸ ਗੁਰੂ ਸਾਹਿਬ ਕੋਲ ਗਿਆ। ਸਿੱਖ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਇੱਕ ਮਾਤਾ ਦਾ ਇਕਲੌਤਾ ਪੁੱਤਰ ਤੇਇਆ ਤਾਪ ਕਾਰਨ ਮਰ ਗਿਆ ਹੈ। ਗੁਰੂ ਅਮਰਦਾਸ ਜੀ ਨੇ ਸ਼ਾਂਤੀ ਨਾਲ ਪੁੱਛਿਆ, ਕਿਵੇਂ ਮਰਿਆ ਹੈ? ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ, ਤੇਇਆ ਤਾਪ ਚੜ੍ਹ ਕੇ। ਗੁਰੂ ਜੀ ਨੇ ਇਹ ਸੁਣ ਕੇ ਬਹੁਤ ਡੂੰਘਾ ਤੇ ਅਦਭੁਤ ਬਚਨ ਕੀਤਾ, ਸਾਡੀ ਹਜ਼ੂਰੀ ਵਿੱਚ ਕੋਈ ਮਾਂ ਰੱਬ ਦਾ ਨਾਮ ਛੱਡ ਕੇ ਰੋਵੇ ਨਾ। ਅੱਜ ਤੋਂ ਪੁੱਤਰ ਮਾਪਿਆਂ ਤੋਂ ਪਹਿਲਾਂ ਨਹੀਂ ਮਰੂਗਾ। ਜਦੋਂ ਤੱਕ ਅਸੀਂ ਹਾਂ, ਤੇਇਆ ਤਾਪ ਆਪਣੀ ਤਾਕਤ ਨਹੀਂ ਦਿਖਾਵੇਗਾ। ਇਹ ਬਚਨ ਸੰਗਤ ਵਿੱਚ ਇੱਕ ਲਹਿਰ ਵਾਂਗ ਫੈਲ ਗਿਆ। ਗੁਰੂ ਅਮਰਦਾਸ ਜੀ ਨੇ ਆਪਣੀ ਰੂਹਾਨੀ ਜੋਤ ਨਾਲ ਮਾਤਾ ਦੇ ਪੁੱਤਰ ਨੂੰ ਜਿੰਦਾ ਕਰ ਦਿੱਤਾ ਤੇ ਤੇਇਆ ਤਾਪ ਨੂੰ ਬਾਲਕ ਦੇ ਰੂਪ ਵਿੱਚ ਪ੍ਰਗਟ ਕੀਤਾ। ਉਸ ਨੂੰ ਇੱਕ ਲੋਹੇ ਦੇ ਪਿੰਜਰੇ ਵਿੱਚ ਬੰਦ ਕਰ ਦਿੱਤਾ, ਹੱਥਾਂ ਪੈਰਾਂ ਤੇ ਬੇੜੀਆਂ ਪਾ ਦਿੱਤੀਆਂ। ਹੁਣ ਉਹ ਬਾਲਕ ਰੋ ਰਿਹਾ ਸੀ, ਤੜਫ ਰਿਹਾ ਸੀ ਅਤੇ ਧੁੱਪ ਵਿੱਚ ਪਿਆਸੀ ਭੁੱਖ ਹਾਲਤ ਵਿੱਚ ਸੀ। ਪਰ ਉਹ ਆਮ ਬੱਚਾ ਨਹੀਂ ਸੀ, ਉਹ ਤਾਪ ਦੀ ਬਲਾ ਸੀ। ਕਈ ਦਿਨ ਬੀਤ ਗਏ। ਇੱਕ ਦਿਨ ਭਾਈ ਲਾਲੋ ਜੀ, ਜੋ ਸੱਚੇ ਸੇਵਕ, ਦਿਆਲੂ ਅਤੇ ਗੁਰੂ ਭਗਤ ਸਨ, ਗੋਇੰਦਵਾਲ ਆਏ। ਉਹਨਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ, ਚਰਨ ਪਏ, ਅਰਦਾਸ ਕੀਤੀ। ਪਰ ਜਦੋਂ ਉਹਨਾਂ ਦੀ ਨਿਗਾਹ ਪਈ ਉਸ ਬਾਲਕ ਤੇ ਜੋ ਪਿੰਜਰੇ ਵਿੱਚ ਤੜਫ ਰਿਹਾ ਸੀ, ਉਹਨਾਂ ਦਾ ਦਿਲ ਪਸੀਜ ਗਿਆ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਤਾਂ ਦਇਆ ਦੇ ਸਮੁੰਦਰ ਹੋ। ਇਹ ਬਾਲਕ ਧੁੱਪ, ਭੁੱਖ ਤੇ ਪਿਆਸ ਨਾਲ ਤੜਫ ਰਿਹਾ ਹੈ। ਜੇ ਹੁਕਮ ਹੋਵੇ ਤਾਂ ਇਸ ਨੂੰ ਪ੍ਰਸ਼ਾਦ ਦੇ ਦਿਆਂ। ਗੁਰੂ ਜੀ ਨੇ ਕਿਹਾ, ਭਾਈ ਲਾਲੋ, ਇਹ ਬਾਲਕ ਨਹੀਂ, ਬੁਰੀ ਬਲਾ ਹੈ। ਪਰ ਲਾਲੋ ਜੀ ਦੀ ਦਇਆ ਦੇ ਕਾਰਨ ਗੁਰੂ ਜੀ ਨੇ ਆਗਿਆ ਦਿੱਤੀ, ਜੇ ਤੇਰਾ ਮਨ ਮੰਨਦਾ ਹੈ ਤਾਂ ਤੂੰ ਇਸ ਨੂੰ ਪ੍ਰਸ਼ਾਦ ਛਕਾ ਦੇ। ਲਾਲੋ ਜੀ ਨੇ ਉਸ ਨੂੰ ਪ੍ਰਸ਼ਾਦ ਖਵਾਇਆ। ਜਦੋਂ ਲਾਲੋ ਜੀ ਵਾਪਸ ਆਪਣੇ ਪਿੰਡ ਨੂੰ ਤੁਰੇ, ਉਹ ਉਸ ਬਾਲਕ ਨੂੰ ਆਪਣੇ ਨਾਲ ਲੈ ਗਏ। ਰਸਤੇ ਵਿੱਚ ਉਹ ਇੱਕ ਤਲਾਬ ਕੋਲ ਪਹੁੰਚੇ, ਜਿੱਥੇ ਇੱਕ ਧੋਬੀ ਕੱਪੜੇ ਧੋਂਦਾ ਸੀ। ਤੇਇਆ ਤਾਪ ਨੇ ਕਿਹਾ ਕਿ ਭਾਈ ਲਾਲੋ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਜੇ ਆਗਿਆ ਹੋਵੇ ਤਾਂ ਕੁਝ ਖਾ ਲਵਾਂ। ਲਾਲੋ ਜੀ ਨੇ ਕਿਹਾ, ਪਿੰਡ ਚੱਲ ਕੇ ਖੀਰ ਖਾਵਾਂਗੇ। ਪਰ ਤਈਏ ਨੇ ਕਿਹਾ, ਮੇਰਾ ਭੋਜਨ ਇੱਥੇ ਹੀ ਹੈ। ਲਾਲੋ ਜੀ ਬੈਠ ਗਏ ਤੇ ਕਿਹਾ, ਜਾ ਜੇ ਇਹ ਤੇਰਾ ਭੋਜਨ ਹੈ ਤਾਂ ਖਾ ਲੈ। ਬਾਲਕ ਨੇ ਤੁਰੰਤ ਧੋਬੀ ਉੱਤੇ ਚੜ੍ਹਾਈ ਕਰ ਦਿੱਤੀ। ਧੋਬੀ ਪੀਲਾ ਪੈ ਗਿਆ। ਦੋ ਘੜੀਆਂ ਬਾਅਦ ਉਹ ਬਲਾ ਉਸ ਤੋਂ ਉਤਰ ਗਈ। ਫਿਰ ਤਈਏ ਨੇ ਖੱਪਰ ਵਿੱਚ ਲਹੂ ਭਰ ਕੇ ਭਾਈ ਲਾਲੋ ਜੀ ਨੂੰ ਦਿਖਾਇਆ ਤੇ ਕਿਹਾ, ਇਹ ਮੇਰਾ ਭੋਜਨ ਹੈ, ਤੇ ਉਹ ਲਹੂ ਨੂੰ ਪੀ ਗਿਆ। ਇਹ ਦੇਖ ਕੇ ਭਾਈ ਲਾਲੋ ਜੀ ਬਹੁਤ ਡਰ ਗਏ। ਉਹ ਕਹਿਣ ਲੱਗੇ, ਚੱਲ ਤੈਨੂੰ ਮੁੜ ਗੁਰੂ ਦੇ ਕੈਦਖਾਨੇ ਛੱਡ ਆਈਏ, ਤੂੰ ਬਹੁਤ ਭਿਆਨਕ ਬਲਾ ਹੈ। ਬਾਲਕ ਕੰਬ ਗਿਆ। ਉਸ ਨੇ ਲਾਲੋ ਜੀ ਦੇ ਪੈਰ ਫੜ ਲਏ ਤੇ ਕਿਹਾ, ਮੈਨੂੰ ਉੱਥੇ ਨਾ ਛੱਡੋ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡਾ ਉਪਕਾਰ ਜ਼ਿੰਦਗੀ ਭਰ ਮੰਨੂਗਾ। ਭਾਈ ਲਾਲੋ ਜੀ ਨੇ ਕਿਹਾ, ਤੂੰ ਸਾਨੂੰ ਕਿਵੇਂ ਮੰਨੇਗਾ? ਤੇਇਆ ਤਾਪ ਨੇ ਡੂੰਘਾ ਵਚਨ ਕੀਤਾ ਕਿ ਜਿਸ ਵੀ ਨੂੰ ਮੈਂ ਚੜ੍ਹਿਆ ਹੋਵਾਂਗਾ, ਜੇ ਉਹ ਇਹ ਸਾਖੀ ਸੁਣ ਲਵੇ ਜਾਂ ਪੜ੍ਹ ਲਵੇ ਤਾਂ ਮੈਂ ਤੁਰੰਤ ਉਸ ਨੂੰ ਛੱਡ ਦਿਆਂਗਾ, ਜਿਵੇਂ ਤੁਸੀਂ ਮੈਨੂੰ ਛੱਡਿਆ ਹੈ। ਇਹ ਕਹਿ ਕੇ ਤੇਇਆ ਤਾਪ ਲਾਲੋ ਜੀ ਨੂੰ ਸਤਿਕਾਰ ਨਾਲ ਛੱਡ ਗਿਆ। ਸਾਧ ਸੰਗਤ ਜੀ, ਜਿਸ ਮਨੁੱਖ ਨੂੰ ਵੀ ਤੇਇਆ ਤਾਪ, ਬੁਖਾਰ ਜਾਂ ਕਿਸੇ ਵੀ ਤਰ੍ਹਾਂ ਦੀ ਤਾਪ ਤਕਲੀਫ ਹੋਵੇ, ਜਦੋਂ ਉਹ ਪਿਆਰ, ਵਿਸ਼ਵਾਸ ਅਤੇ ਭਾਵ ਨਾਲ ਇਸ ਸਾਖੀ ਨੂੰ ਸੁਣ ਲੈਂਦਾ ਹੈ ਤਾਂ ਗੁਰੂ ਅਮਰਦਾਸ ਜੀ ਦੀ ਮਿਹਰ ਨਾਲ ਹਰ ਤਰ੍ਹਾਂ ਦਾ ਤਾਪ, ਬੁਖਾਰ, ਦੁੱਖ ਤੇ ਦਰਦ ਦੂਰ ਹੋ ਜਾਂਦਾ ਹੈ। ਗੁਰੂ ਸਾਹਿਬ ਦੀ ਰਹਿਮਤ ਨਾਲ ਘਰ ਵਿੱਚ ਤੰਦਰੁਸਤੀ, ਚੈਨ, ਸੁੱਖ ਅਤੇ ਸ਼ਾਂਤੀ ਆ ਵਸਦੀ ਹੈ। ਜਿਸ ਘਰ ਵਿੱਚ ਗੁਰੂ ਜੀ ਦੀ ਇਹ ਸਾਖੀ ਚੱਲਦੀ ਹੈ, ਉੱਥੇ ਕਿਰਪਾ ਵਰਖਾ ਹੁੰਦੀ ਹੈ। ਆਪ ਸਭ ਤੇ ਗੁਰੂ ਅਮਰਦਾਸ ਸਾਹਿਬ ਜੀ ਦੀ ਅਸੀਸਾਂ ਹੋਣ ਤੇ ਸਭ ਤਰ੍ਹਾਂ ਦੇ ਤਾਪ ਤੇ ਬਲਾਵਾਂ ਤੋਂ ਸਦਾ ਰੱਖਿਆ ਹੋਵੇ। Waheguru Ji Ka Khalsa Waheguru Ji Ki Fateh।